ਇਹ ਆਓ ਲਾਓ ਬਾਜ ਤੇ ਭੁਪਿੰਦਰ, ਬੱਲੇ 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 ਬੱਲੇ।
ਓ ਬੱਲੇ ਬੱਲੇ ਬੱਲੇ,
ਕਹਿੰਦਾ ਸੱਪ ਸੱਪ ਨੂੰ ਲੜੇ ਆਓ ਆ ਆ ਬਾਜ ਪਰਲੇ ਪਾਸੇ ਆ, ਐਵੇਂ ਨਹੀਂ ਐਵੇਂ ਨਹੀਂ।
ਤੇ ਵਿਆਹ ਕਿਨੂੰ ਚੜੇ।
ਵਾਕਿਆ ਚੱਲਦੀ ਹੋਈ ਕੁਸ਼ਤੀ, ਕਹਿੰਦਾ ਜਦ ਲੋਹਾ ਬਾਈ।
ਇਸ ਟਾਈਮ ਬਾਜ ਪਹਿਲਵਾਨ ਜੀ ਉੱਪਰ ਤੇ ਭੁਪਿੰਦਰ ਪਹਿਲਵਾਨ ਜੀ ਮਾਛੀਵਾੜਾ ਇਸ ਟਾਈਮ ਹੇਠਾਂ। ਕਹਿੰਦਾ ਨਾ ਧੁੱਪਾਂ ਦੇ ਵਿੱਚ ਸੜਦੇ ਆ, ਨਾ ਵਿੱਚ ਸਿਆਲਾਂ ਠਰਦੇ ਆ।
ਉਧਰ ਸੋਨੀ ਯੂ ਐਸ ਏ ਦਾ ਮਾਨ ਸਨਮਾਨ ਹੋਣ ਲੱਗਾ ਮੇਰੇ ਵੀਰ ਦਾ, ਬਹੁਤ ਬਹੁਤ ਧੰਨਵਾਦ। ਲਓ ਚੱਲਦੀ ਹੋਈ ਕੁਸ਼ਤੀ ਹੈ ਬਾਜ ਤੇ ਸੁਰਜਨ ਭਲਵਾਨ ਜੀ, ਮਾੜਾ ਲਾਈਵ ਵਾਲੇ ਕੈਮਰੇ ਤੋਂ ਪਰਲੇ ਪਾਸੇ ਰਹੋ ਦੋਨੋਂ ਰੈਫਰੀ। ਲਓ ਚੱਲਦੀ ਹੋਈ ਕੁਸ਼ਤੀ ਹੈ, ਕਹਿੰਦਾ ਮੂਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਨ ਸਿੰਘਾਂ ਤੋਂ ਫੜ ਕੇ, ਕਿਸੇ ਕਿਸੇ ਨੂੰ ਬਲ ਹੁੰਦਾ ਠਿੱਬੀ ਲਾ ਕੇ ਡੇਗਣ ਦਾ, ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ। ਉਹ ਰਾਜੇ ਖੇਲੇ ਅੜਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ। ਭੁਪਿੰਦਰ ਅਜਨਾਲਾ ਅਖਾੜਾ ਮਾਛੀਵਾੜਾ, ਫੇਰ ਸੋਹਣਿਆ ਰਾਦਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ। ਹਾਂਜੀ ਹਾਂਜੀ ਭਲਵਾਨ ਜੀ।
ਲੋਕੋ ਚੇਲੇ ਦੋ ਹੀ ਮੇਰੇ ਆ, ਮੇਰੀ ਉਹਨਾਂ ਨਾਲ ਵੀ ਵਧੀਆ ਬਣਦੀ ਆ, ਮੇਰੇ ਪੱਠੇ ਆ, ਇਹ ਨਹੀਂ ਗੱਲ। ਜੇ ਆਉਂਦਾ ਨਜ਼ਾਰਾ ਤਾਂ ਮਾਰੋ ਲਲਕਾਰਾ ਜ਼ੋਰ ਗਏ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ।
ਹਲੋ ਬਾਈ ਜਗਜੋਤ ਕੈਨੇਡਾ, ਸੋਫੀ ਕੈਨੇਡਾ ਤੇ ਰਾਣਾ ਵੀਰ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਪੰਚ ਸਾਹਿਬ ਉਹਨਾਂ ਵੱਲੋਂ। ਹਾਂਜੀ, ਉਹ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ ਉਹੀ ਨੇ ਫਿਊਚਰਾਂ 'ਚ ਝੰਡੇ ਗੱਡਦੇ, ਕਿ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ, ਉਹ ਪਿੱਠ ਪਿੱਛੇ ਕਾਲੇ ਹੁੰਦੇ ਥੱਲੇ ਲਾਉਣ ਨੂੰ। ਉਹ ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ, ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ। ਉਹ ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ, ਨੀਲੀ ਛੱਤ ਵਾਲਾ ਬੈਠਾ।
ਜੱਸੀ
ਰਾਜੂ ਆਜਾ, ਰਾਜੂ ਤੇ ਪੁਸ਼ਪਿੰਦਰ
ਆਓ ਜੀ, ਰਾਜੂ ਪਹਿਲਵਾਨ ਜੀ ਰਾਈਏਵਾਲ ਤੇ ਪੁਸ਼ਪਿੰਦਰ ਪਹਿਲਵਾਨ ਜੀ ਆਲਮਗੀਰ।
ਆਜੋ ਪਹਿਲਵਾਨ ਜਲਦੀ ਨਾਲ। ਲਓ ਬਾਜ ਤੇ ਭੁਪਿੰਦਰ, ਬਹੁਤ ਵਧੀਆ ਕੁਸ਼ਤੀ ਹੈ ਮੈਦਾਨ ਦੇ ਵਿੱਚ ਚੱਲਦੀ ਹੋਈ। ਆਇਨਾ ਨੌਜਵਾਨਾਂ ਦੇ ਦਰਮਿਆਨ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਬਾਤਾਂ ਸਮੇਂ ਦੀਆਂ। ਉਹ ਬੱਲੇ, ਕਹਿੰਦਾ ਮੁੜਕੋ ਮੁੜਕੀ ਹੋ ਗਿਆ ਵੇਖੋ ਚੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਉਹ ਚੜ੍ਹਦੀ ਉਮਰ ਦਾ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਔਰ ਰਾਜੇ ਖੇਲੇ ਅੜਬ ਪੰਜਾਬੀ ਕਦੇ ਡਰ ਕੇ ਨਹੀਂ ਭੱਜਦੇ। ਹਾਂਜੀ, ਔਰ ਦੂਸਰੇ ਪਾਸੇ ਭੁਪਿੰਦਰ ਪਹਿਲਵਾਨ ਜੀ ਅਖਾੜਾ ਮਾਛੀਵਾੜਾ। ਸਮੇਂ ਦੀ ਬਾਤ, ਕੌਣ ਜਿੱਤਦਾ ਕੌਣ ਹਾਰਦਾ, ਨਾਈਓ ਰੀਸਾਂ ਇਹਨਾਂ ਪਹਿਲਵਾਨਾਂ ਦੀਆਂ, ਨਾਈਓ ਰੀਸਾਂ ਇਹਨਾਂ ਪਹਿਲਵਾਨਾਂ ਦੀਆਂ। ਆਲਮ ਕੈਰੀ।
ਉਧਰ ਸਰਦਾਰ ਬਲਬੀਰ ਸਿੰਘ ਜੀ ਰਾਮਗੜ੍ਹ ਜਿਹੜੀ ਬਾਜ ਵਾਲੀ ਕੁਸ਼ਤੀ ਚੱਲ ਰਹੀ ਆ, ਜਿੱਤਣ ਵਾਲੇ ਪਹਿਲਵਾਨ ਨੂੰ ਦੋ ਸੌ ਰੁਪਇਆ ਦੇਣਗੇ। ਇੱਕ ਪਾਸੇ ਆ ਬਾਜ ਪਹਿਲਵਾਨ ਜੀ ਰੌਣੀ ਤੇ ਦੂਜੇ ਪਾਸੇ ਭੁਪਿੰਦਰ ਪਹਿਲਵਾਨ ਜੀ ਮਾਛੀਵਾੜਾ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ।
ਵਾਹ
ਬਈ ਰਾਜੂ ਪਹਿਲਵਾਨ ਜੀ ਰਾਈਏਵਾਲ ਤੇ ਪੁਸ਼ਪਿੰਦਰ ਪਹਿਲਵਾਨ ਜੀ ਆਲਮਗੀਰ।
ਵਾਹ।
ਆਓ ਪਹਿਲਵਾਨ ਜੀ ਅਖਾੜੇ ਪਾਸੇ 'ਚ।
ਲਓ ਚੱਲਦੀ ਹੋਈ ਕੁਸ਼ਤੀ ਹੈ ਬਾਜ ਤੇ ਭੁਪਿੰਦਰ ਵਾਲੀ। ਕਹਿੰਦਾ ਬੱਗੀ ਤਿੱਤਰੀ ਕਮਾਦੋਂ ਨਿਕਲੀ ਤੇ ਉੱਡਦੀ ਨੂੰ ਬਾਜ ਪੈ ਗਿਆ। ਵਾਕਿਆ ਬਾਜ ਹੈ ਔਰ ਨਾਲ ਭੁਪਿੰਦਰ। ਮਾਛੀਵਾੜੇ ਦੀ ਧਰਤੀ ਦਾ ਸਮੇਂ ਦੀ ਬਾਤ, ਕੌਣ ਜਿੱਤਦਾ ਕੌਣ ਹਾਰਦਾ। ਓਹੋ ਓ ਬੱਲੇ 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 ਭਾਈ, ਤਾੜੀਆਂ ਤੂੜੀਆਂ ਲਾ ਦਿਓ। ਹੈਲੋ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਹਿਲਵਾਨ ਅਮਰੀਕ ਸਿੰਘ ਜੀ ਰੌਣੀ ਵਾਲਿਆਂ ਵੱਲੋਂ ਪੰਜ ਪੰਜ ਸੌ ਦੇ ਮਾਣ ਬੁਲਾਰਿਆਂ ਲਈ ਪੁੱਜਦੇ ਹੋਏ ਆ। ਬਹੁਤ ਬਹੁਤ ਜੀ ਅਤੇ ਮਿੱਠੀ ਜੀ ਜ਼ਬਾਨ ਤੋਂ ਬਿਨਾ ਓਏ ਇੱਜ਼ਤਾਂ ਦੇ ਵੱਟੇ ਜਿੱਥੇ ਪੈਸਾ ਮਿਲਦਾ, ਨੇੜੇ ਵੀ ਨਾ ਜਾਈਏ ਐਸੇ ਕੰਮ ਧੰਦੇ ਦੇ। ਥਾਲੀ ਵਿੱਚ ਖਾ ਕੇ ਜਿਹੜਾ ਛੇਕ ਕਰ ਜੇ, ਦੁਰ ਫਿੱਟੇ ਮੂੰਹ ਇਹੋ ਜੇ ਛਲੱਗ ਬੰਦੇ ਦੇ।
ਲੱਗ ਬੰਦੇ ਦੇ।
ਲਓ ਦਰਸ਼ਕੋ, ਜਿਹੜਾ ਆ ਨੌਜਵਾਨ ਪੁੱਜਿਆ, ਇੱਕ ਵਾਰ ਤਾੜੀਆਂ ਲਾ ਦਿਓ। ਇਹ ਰਾਜੂ ਹੈ ਰਾਈਏਵਾਲ ਦੀ ਧਰਤੀ ਦਾ। ਵਾਕਿਆ ਐਸ ਨੌਜਵਾਨ ਦੀ ਵੀ ਪੂਰੀ ਡਿਮਾਂਡ ਹੈ। ਪਹਿਲਵਾਨ ਜਰਨੈਲ ਪਹਿਲਵਾਨ ਜੀ ਰਾਈਏਵਾਲ ਉਹਨਾਂ ਦਾ ਤਿਆਰ ਕੀਤਾ ਹੋਇਆ ਪਹਿਲਵਾਨ ਹੈ ਹੈਰੀ ਪਹਿਲਵਾਨ ਜੀ ਉਹਨਾਂ ਦਾ। ਪੁਸ਼ਪਿੰਦਰ ਆ ਜਾਓ, ਫੋਟੋ ਕਰਵਾ ਲਓ ਜਲਦੀ ਨਾਲ। ਪੁਸ਼ਪਿੰਦਰ ਆਲਮਗੀਰ। ਹਾਂ ਹਾਂ, ਮੈਂ ਬੇਨਤੀ ਕਰਦਾ ਜਰਨੈਲ ਪਹਿਲਵਾਨ ਜੀ ਇੱਕ ਵਾਰ ਸਲਾਮੀ ਦਿਓ ਅਖਾੜੇ ਬਾਦਸ਼ਾਹ ਨੂੰ। ਜਰਨੈਲ ਪਹਿਲਵਾਨ ਜੀ ਰਾਈਏਵਾਲ, ਬਹੁਤ ਬਹੁਤ ਧੰਨਵਾਦ ਕਰਦੇ ਆ ਭਲਵਾਨ ਜੀ। ਕਹਿੰਦੇ ਇੱਕ ਵਾਰ ਤਾੜੀਆਂ ਲਾਓ, ਬਹੁਤ ਵਧੀਆ ਅਖਾੜਾ ਚੱਲਦਾ ਰਾਈਏਵਾਲ ਦੇ ਵਿੱਚ, ਬਹੁਤ ਵਧੀਆ। ਹੈਰੀ ਪਹਿਲਵਾਨ ਜੀ ਤੁਸੀਂ ਵੀ ਦਿਓ ਇੱਕ ਵਾਰ ਸਲਾਮੀ। ਬਹੁਤ ਬਹੁਤ ਧੰਨਵਾਦ ਕਰਦੇ ਆ। ਮੈਟ ਲੱਗੇ ਆ, ਵੀਹ ਪੱਚੀ ਮੁੰਡੇ ਜਿਹੜੇ ਪ੍ਰੈਕਟਿਸ ਕਰਦੇ ਆ ਰਾਈਏਵਾਲ ਦੇ ਵਿੱਚ, ਉਹਨਾਂ ਦਾ ਸ਼ਾਗਿਰਦ ਹੈ ਰਾਜੂ ਪਹਿਲਵਾਨ। ਪਹਿਲਵਾਨ ਅਮਰੀਕ ਸਿੰਘ ਜੀ ਕਹਿੰਦੇ ਦੀ ਵੀ ਅੱਜ ਇਹ ਗੱਲ ਕਰਦੇ ਸੀ, ਕਹਿੰਦੇ ਵੀ ਐਸ ਦਿਹਾੜੀ ਦੇ ਵਿੱਚ ਬਹੁਤ ਸਮੇਂ ਬਾਅਦ ਕੋਈ ਮੁੰਡਾ ਜਿਹੜਾ ਇੱਕ ਨੰਬਰ ਦਾ ਵਧੀਆ ਤਕੜਾ ਹੋਇਆ ਆ, ਰਾਜੂ ਪਹਿਲਵਾਨ ਰਾਈਏਵਾਲ।
ਹੈਲੋ, ਸਾਨੂੰ ਬਹੁਤ ਖੁਸ਼ੀ ਹੈ, ਸਾਡਾ ਜਰਨੈਲ ਮਿੱਤਰ ਹੈ। ਸਾਡੇ ਇਲਾਕੇ ਦੇ ਵਿੱਚ ਕਦੇ ਐਡਾ ਭਲਵਾਨ ਪੈਦਾ ਨਹੀਂ ਹੋਇਆ। ਅਛਰਾ ਹੋਇਆ ਸੀ, ਉਹ ਥੋੜਾ ਜਿਹਾ ਚਿਰ ਰਿਹਾ, ਉਹ ਗਮਾਇਆ ਗਿਆ। ਹੁਣ ਸਾਡੀ ਰੱਬ ਨੇ ਸੁਣੀ ਆ, ਸਾਡਾ ਇਲਾਕਾ ਵਧੀਆ ਇਲਾਕਾ, ਪਰ ਹੁਣ ਮੁੰਡਾ ਇੱਕ ਇੱਕ ਨੰਬਰ ਦਾ ਪੈਦਾ ਹੋਇਆ।
ਹੈਲੋ
ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ।
ਹੈਲੋ, ਵਾਹ ਜੀ ਵਾਹ।
ਲਓ ਉਧਰ ਧੰਨਾ ਵੱਲੋਂ ਆ ਰਾਜੂ ਵਾਲੀ ਕੁਸ਼ਤੀ ਵਿੱਚ ਜਿੱਤਣ ਵਾਲੇ ਪਹਿਲਵਾਨ ਦੇ ਲਈ ਗਿਆਰਾਂ ਸੌ ਰੁਪਇਆ ਦਿੱਤਾ ਜਾਣਾ ਹੈ, ਗਿਆਰਾਂ ਸੌ ਰੁਪਇਆ ਆ ਰਾਜੂ ਵਾਲੇ। ਉਹ ਉਹ ਬੱਲੇ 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 ਬੱਲੇ, ਭੁਪਿੰਦਰ ਤੇ ਬਾਜ, ਸਮੇਂ ਦੀ ਬਾਤ ਹੈ, ਕੌਣ ਜਿੱਤਦਾ ਕੌਣ ਹਰਦਾ। ਆ ਜਿਹੜਾ ਨੌਜਵਾਨਾਂ ਦਰਮਿਆਨ ਕਹਿੰਦਾ ਚਰਨਾਂ ਦੇ ਵਿੱਚ ਬਹਿ ਕੇ ਹੀ ਗੁਣ ਲੈਣਾ ਪੈਂਦਾ ਏ। ਉਧਰ ਸਰਦਾਰ ਸੁਖਵੀਰ ਸਿੰਘ ਜੀ ਮਾਨ ਸਰਪੰਚ ਸਾਹਿਬ, ਉਹਨਾਂ ਵੱਲੋਂ ਇਹਨਾਂ ਪੰਜਾਬੀ ਬੋਲਣ ਲਈ ਪੰਜ ਸੌ ਦੇ ਵੱਡੇ ਮਾਣ ਫਿਰ ਤੋਂ ਪੁੱਜਦੇ ਹੋਏ ਆ। ਬਹੁਤ ਬਹੁਤ ਧੰਨਵਾਦ। ਹਾਂਜੀ, ਸ਼ੁਰੂ ਕਰਵਾ ਦਈਏ ਜੀ।
ਹਲੇ ਹਲੇ
ਰਾਜੂ ਕਰੀਆਂ ਤਕੜਾ ਆ ਰਾਜੂ ਪਹਿਲਵਾਨ ਰਾਈਏਵਾਲ ਔਰ ਪੁਸ਼ਪਿੰਦਰ ਪਹਿਲਵਾਨ ਆਲਮਗੀਰ, ਦੋਨਾਂ ਦਰਮਿਆਨ ਕੁਸ਼ਤੀ ਜਿਹੜੀ ਬਹੁਤ ਵਧੀਆ।
ਹਲੇ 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 ਹਲੇ
ਇਹ ਬਰਾਬਰ ਦੀਆਂ ਕੁਸ਼ਤੀਆਂ ਨੇ, ਨੋਟ ਕਰੋ। ਲੱਖ ਰੁਪਏ ਦੀ ਕੁਸ਼ਤੀ ਹੈ ਜਿਹੜੀ ਸ਼ੁਰੂ ਹੋਈ ਆ ਮੈਦਾਨ ਦੇ ਵਿੱਚ ਇਹਨਾਂ ਪਹਿਲਵਾਨਾਂ ਦਰਮਿਆਨ। ਹੈਲੋ, ਵੀਹ ਮਿੰਟ ਦਾ ਸਮਾਂ ਔਰ ਵੀਹ ਮਿੰਟ ਦਾ ਹੀ ਭੁਪਿੰਦਰ ਵਾਲੀ ਕੁਸ਼ਤੀ ਦਾ ਸਮਾਂ, ਇਹ ਨੋਟ ਕਰੋ।
ਹਲੇ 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 ਹਲੇ
ਵੀਹ ਵੀਹ ਮਿੰਟ ਦਾ ਸਮਾਂ ਦੋਨੇ ਕੁਸ਼ਤੀਆਂ ਦਾ। ਔਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਪੁਸ਼ਪਿੰਦਰ ਤੇ
ਹਲੇ ਹਲੋ।
ਪੈਂਦੀ ਸਾਰੇ ਛੱਡ ਸਵਾਦਾਂ ਨੂੰ, ਉਹ ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮਤ ਉਸਤਾਦਾਂ ਨੂੰ।
ਮਤ ਉਸਤਾਦਾਂ ਨੂੰ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ।
ਗੁਰਪ੍ਰੀਤ ਪੰਜ ਤੇ ਰਣਜੀਤ ਬਾਈ ਕੋਟਲੀ ਵੱਲੋਂ ਗਿਆਰਾਂ ਸੌ ਰੁਪਏ ਜਿਹੜਾ ਰਾਜੂ ਵਾਲੀ ਕੁਸ਼ਤੀ ਉੱਪਰ ਲੱਗਿਆ, ਜਿੱਤਣ ਵਾਲੇ ਪਹਿਲਵਾਨ ਨੂੰ ਦਿੱਤਾ ਜਾਣਾ। ਪਹਿਲਵਾਨ ਨੋਟ ਕਰਿਓ, ਵਾਕਿਆ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਹੈ।
ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਬਾਜ ਪਹਿਲਵਾਨ ਰੌਣੀ ਤੇ ਭੁਪਿੰਦਰ ਪਹਿਲਵਾਨ ਦੇ ਨਾਲ ਕੁਸ਼ਤੀ ਖੜਾ ਮਾਛੀਵਾੜਾ। ਪੰਦਰਾਂ ਮਿੰਟ ਕੁਸ਼ਤੀ ਹੋ ਗਈ ਹੈ ਤੇ ਪੰਜ ਮਿੰਟ ਕੁਸ਼ਤੀ ਦੇ ਬਾਕੀ।
ਲਓ ਹੈਲੋ ਬਾਈ, ਡੇਰੇ ਵੱਲੋਂ ਬਾਬਾ ਜੀ ਉਹਨਾਂ ਵੱਲੋਂ ਬਾਜ ਵਾਲੀ ਕੁਸ਼ਤੀ ਉੱਪਰ ਪੰਜ ਸੌ ਰੁਪਈਆ ਤੇ ਇੱਕ ਹਜ਼ਾਰ ਰੁਪਈਆ, ਗਿਆਰਾਂ ਸੌ ਰੁਪਈਆ ਬਲਵਿੰਦਰ ਸਿੰਘ ਜੀ ਉਹਨਾਂ ਵੱਲੋਂ, ਲੰਬੜਦਾਰ ਸਾਹਿਬ ਉਹਨਾਂ ਵੱਲੋਂ ਗਿਆਰਾਂ ਸੌ ਰੁਪਈਆ ਬਾਜ ਵਾਲੀ ਕੁਸ਼ਤੀ ਉੱਪਰ। ਇਹ ਨੋਟ ਕਰਦੇ ਜਾਇਓ। ਬਹੁਤ ਵਧੀਆ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਪਹਿਲਵਾਨਾਂ ਦੇ ਦਰਮਿਆਨ। ਔਰ ਸਮੇਂ ਦੀ ਉਧਰ ਬਲਵਿੰਦਰ ਕੀੜੀ ਵੀਰ, ਉਹ ਵੀ ਜਿਹੜਾ ਪਿੱਠ ਦੇ ਭਾਰ ਆਪਣੀ ਇਹ ਮਿੱਟੀ ਦੀ ਭਰੀ ਹੋਈ ਚੱਕ ਰਿਹਾ ਬੋਰੀ। ਓਹ ਓ ਬੱਲੇ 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 ਬੱਲੇ, ਸਮੇਂ ਦੀ ਬਾਤ ਆ, ਕੌਣ ਜਿੱਤਦਾ ਕੌਣ ਹਰਦਾ।
ਓਏ ਹੋਏ ਹੋਏ, ਵਾਹ,
ਨਹੀਂ ਉਹ ਰੀਸਾਂ ਇਹਨਾਂ ਪਹਿਲਵਾਨਾਂ ਦੀਆਂ, ਨਹੀਂ ਉਹ ਰੀਸਾਂ ਇਹਨਾਂ ਪਹਿਲਵਾਨਾਂ ਦੀਆਂ। ਕਹਿੰਦਾ ਸੂਰਜ ਵੀ ਅੱਗ ਬਰਸਾਵੇ ਧੁੱਪਾਂ ਜੇਠ ਤੇ ਹਾੜ ਦੀਆਂ, ਉਹ ਤਪਦੀ ਜਿਵੇਂ ਤੰਦੂਰੀ ਰੋਟੀ ਇੰਜ ਪਿੰਡੇ ਨੂੰ ਸਾੜਦੀਆਂ। ਉਹ ਬਾਗ ਵਿੱਚ ਛੱਡਿਆ ਯਾਰੋ ਨਿੱਘ ਰਜਾਈਆਂ ਦਾ, ਸੁੱਖੀ ਕਕਰਾਲੇ ਵੇਖ ਲੈ ਮੁੱਲ ਮਿਹਨਤਾਂ ਲਾਈਆਂ ਦਾ। ਉਹ ਸੁੱਖੀ ਕਕਰਾਲੇ ਵੇਖ ਲੈ ਮੁੱਲ ਮਿਹਨਤਾਂ ਲਾਈਆਂ ਦਾ। ਕਹਿੰਦੇ ਵੀਰ ਵੱਲੋਂ ਇੱਕ ਹਜ਼ਾਰ ਰੁਪਏ ਜਿਹੜਾ ਬਾਜ ਵਾਲੀ ਕੁਸ਼ਤੀ ਉੱਪਰ ਹੈ, ਇੱਕ ਹਜ਼ਾਰ ਬਾਜ ਵਾਲੀ ਕੁਸ਼ਤੀ ਉੱਪਰ ਹੈ। ਤੇ ਚੌਦਾਂ ਮਿੰਟ ਬੀਤੇ ਹੈ। ਗੁਰਦੀਪ ਲਾਲ ਜੀ ਦੱਸੋ ਮਾੜਾ ਸਮਾਂ।
ਚਾਰ ਮਿੰਟ ਬਾਕੀ ਹੈ ਜੀ।
ਚਾਰ ਮਿੰਟ ਦਾ ਸਮਾਂ ਬਾਕੀ ਹੈ। ਲਓ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਮੈਦਾਨ ਦੇ ਵਿੱਚ।
ਹਾਂ,
ਇੱਕ
ਦਰਸ਼ਨ ਸਿੰਘ ਜੀ ਜਰਗੜੀ, ਉਹਨਾਂ ਵੱਲੋਂ ਗਿਆਰਾਂ ਸੌ ਰੁਪਈਆ ਦੰਗਲ ਕਮੇਟੀ ਲਈ ਪੁੱਜਦਾ ਹੋਇਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਉਧਰ ਸਰਦਾਰ ਬਲਵੀਰ ਸਿੰਘ ਜੀ, ਮੈਂ ਨੋਟ ਰੱਖਿਓ।
ਵਿੱਚ ਆ ਜਾਓ ਪੁਸ਼ਪਿੰਦਰ ਭਲਵਾਨ ਜੀ, ਵਿੱਚ
ਸੁਰਜਨ ਭਲਵਾਨ ਜੀ, ਹਾਂਜੀ ਸੁਰਜਨ ਭਲਵਾਨ ਜੀ, ਸਮਾਂ ਚੱਲਦੀ ਕੁਸ਼ਤੀ ਰੋਕ ਰੱਖ ਲਿਓ।
ਆ ਜਾਓ, ਆ ਜਾਓ, ਵਿੱਚ ਆ ਜਾਓ ਭਲਵਾਨ ਜੀ। ਲਓ, ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਦੇਖਦੇ ਆ ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਦੁਨੀਆ ਪਹੁੰਚੀ ਜਾਂਦੀ ਏ ਬਾਈ ਦੂਰੋਂ ਨੇੜਿਆਂ ਹੁੰਬ ਹੰਬਾ ਕੇ, ਉਹ ਸਿੰਗ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਉਹ ਸਿੰਗ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ।
ਲਾ
ਵਾਕਿਆ ਚੱਲਦੀ ਹੋਈ ਕੁਸ਼ਤੀ। ਹਾਂਜੀ ਜੱਸੀ ਬਾਈ।
ਲਾ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਪਹਿਲਵਾਨਾਂ ਦਰਮਿਆਨ ਸਮੇਂ ਦੀ ਬਾਤ ਹੈ। ਕਹਿੰਦਾ ਮੌਲਿਆਂ ਦੇ ਕੋਲੋਂ ਅੜੇ ਕੱਟੇ ਕੱਢੇ ਜਾਂਦੇ ਨਾ, ਉਹ ਸੁੱਖੀ ਲੋਪੋ ਬਾਦੀਆਂ 'ਚ ਲੱਕੇ ਛੱਡੇ ਜਾਂਦੇ ਨਾ, ਵੱਡੇ ਵੱਡੇ ਮੱਲ ਵਿਰਲੇ ਹੀ ਬਣਦੇ, ਸੌਖੇ ਹੁੰਦੇ ਨਹੀਂ ਦਲੇਰ ਪੁੱਤ ਢਾਉਣੇ ਲੋਪੋ ਵਾਲਿਆ। ਉਹ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ, ਔਖੇ ਕੋਬਰੇ ਪਟਾਰੀ ਵਿੱਚ ਪਾਉਣੇ ਲੋਪੋ ਵਾਲਿਆ, ਔਖੇ ਕੋਬਰੇ ਪਟਾਰੀ ਵਿੱਚ।
ਬਾਈ ਭੁਪਿੰਦਰ ਤੇ ਬਾਜ ਵਾਲੀ ਕੁਸ਼ਤੀ ਦਾ ਦੋ ਮਿੰਟ ਦਾ ਸਮਾਂ ਬਾਕੀ ਆ। ਦੇਖਦੇ ਆ ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਮੂਹਰੇ ਅੜ ਕੇ ਹੌਸਲਾ ਕਰਕੇ ਪੂਤਰਿਆ ਸਾਹਣ ਸਿੰਘਾਂ ਤੋਂ ਫੜ ਕੇ, ਬਾਈ ਕਿਸੇ ਕਿਸੇ ਨੂੰ ਬਲ ਹੁੰਦਾ ਠਿੱਬੀ ਲਾ ਕੇ ਡੇਗਣ ਦਾ, ਕਿ ਰਾਜੇ ਖੇਲੇ ਅੜਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ।
ਹੈਲੋ ਹੈਲੋ
ਹਾਂਜੀ
ਬਾਈ, ਉਧਰ ਸੀਰਾ ਗਰੁੱਪ ਉਹਨਾਂ ਵੀਰਾਂ ਦੇ ਵੱਲੋਂ ਜਿਹੜਾ ਅਗਲੇ ਸਾਲ ਦੇ ਲਈ ਇਕਵੰਜਾ ਮਨੀ ਯੂ ਐਸ ਏ ਇਕਵੰਜਾ ਹਜ਼ਾਰ ਇਹਨਾਂ ਭਰਾਵਾਂ ਵੱਲੋਂ ਵੀ ਦਿੱਤਾ ਜਾਣਾ। ਬਹੁਤ ਬਹੁਤ ਧੰਨਵਾਦ ਹੈ ਅਗਲੇ ਸਾਲ ਦੇ ਲਈ। ਲਓ ਦਰਸ਼ਕੋ, ਤੇ ਸੁਪਰਸਟਾਰ ਪਾਰਸ ਫੀਡ ਵੱਲੋਂ ਇਕਵੰਜਾ ਹਜ਼ਾਰ ਅਗਲੇ ਸਾਲ ਲਈ ਦਿੱਤਾ ਜਾਣਾ। ਹਾਂ, ਰਾਜੂ ਸੇਠ ਜੀ ਉਹਨਾਂ ਵੱਲੋਂ ਇਕਵੰਜਾ ਹਜ਼ਾਰ ਦਿੱਤਾ ਜਾਣਾ, ਬਹੁਤ ਬਹੁਤ ਧੰਨਵਾਦ ਹੈ। ਹਾਂ, ਬਹੁਤ ਬਹੁਤ ਧੰਨਵਾਦ ਹੈ ਸਰਦਾਰ ਸਾਹਿਬ ਸਿੰਘ ਜੀ ਵਿਰਕ, ਪਿੰਡ ਹਿੰਮਤਗੜ੍ਹ ਛੰਨਾ, ਰਾਜੂ ਵਾਲੀ ਕੁਸ਼ਤੀ ਉੱਪਰ ਹਾਂ ਗਿਆਰਾਂ ਸੌ ਰੁਪਏ ਦਿੱਤਾ ਜਾਣਾ। ਲਓ ਭੁਪਿੰਦਰ ਤੇ ਬਾਜ ਵਾਲੀ ਕੁਸ਼ਤੀ ਵੀ ਬਹੁਤ ਪਿਆਰੀ ਆ।
ਉਹ ਬੱਲੇ ਬੱਲੇ ਬੱਲੇ, ਨਹੀਂ ਹੋ ਰੀਸਾਂ ਇਹਨਾਂ ਨੌਜਵਾਨਾਂ ਦੀਆਂ। ਇਸ ਟਾਈਮ ਭੁਪਿੰਦਰ ਪਹਿਲਵਾਨ ਉੱਪਰਲੀ ਸਾਈਡ ਆ। ਉਹ ਬੱਲੇ ਬੱਲੇ ਬੱਲੇ, ਉਹ ਬੱਲੇ ਬੱਲੇ, ਨਹੀਂ ਹੋ ਰੀਸਾਂ।
ਓਹੋ
ਕਹਿੰਦਾ ਮੱਝਾਂ ਸਾਲ ਸਾਲ ਚੁੰਗੀਆਂ ਨੇ ਬੂਰੀਆਂ। ਉਹ ਬੱਲੇ ਬੱਲੇ ਬੱਲੇ, ਓਹੋ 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 ਓਹੋ,
ਓਹੋ, ਓ ਬੱਲੇ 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 ਬੱਲੇ, ਬਾ ਬਾਈ ਬਾ, ਓ ਬੱਲੇ।
ਓ ਵਾਹ ਵੀ ਵਾਹ, ਓ
ਲਓ ਭੁਪਿੰਦਰ ਬਾਈ। ਦਰਸ਼ਕੋ, Hello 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 hello, ਆਏ ਹਾਏ, ਓਏ ਰਿਜ਼ਲਟ ਭਾਵੇਂ ਕੋਈ ਵੀ ਰਿਹਾ, ਪਰ
ਬੋਲੇ ਸੋ
ਨਿਹਾਲ।
ਸਤਿ ਸ੍ਰੀ ਅਕਾਲ।
ਉਹ ਦਰਸ਼ਕੋ, ਰਿਜ਼ਲਟ ਭਾਵੇਂ ਕੋਈ ਵੀ ਰਿਹਾ, ਪਰ ਆ ਕੁਰਬਾਨੀ ਹੋ ਗਈ। ਇੱਕ ਵਾਰ ਤਾੜੀਆਂ ਮਾਰੋ ਜ਼ੋਰਦਾਰ ਬਾਜ ਲਈ ਵੀ ਬਣਾ ਕੇ। ਇਹ ਵੱਡੀ ਗੱਲ ਆ, ਭੁਪਿੰਦਰ ਦਾ ਕੋਈ ਛੋਟਾ ਵੱਡਾ ਨਾਂ ਨਹੀਂ, ਬਹੁਤ ਵੱਡਾ ਨਾਂ ਏ ਭੁਪਿੰਦਰ ਪਹਿਲਵਾਨ ਦਾ। ਹਿੰਦੁਸਤਾਨ ਦੇ ਵੱਡੇ ਵੱਡੇ ਮੱਲਾਂ ਦੇ ਨਾਲ ਕੁਸ਼ਤੀਆਂ ਲੜ ਰਿਹਾ ਅੱਜ ਦੇ ਸਮੇਂ ਦੇ ਵਿੱਚ ਭੁਪਿੰਦਰ ਪਹਿਲਵਾਨ ਜੀ। ਉਧਰ ਸਾਡਾ ਵੀਰ
ਬਾਈ ਚਮਕੌਰ ਪਹਿਲਵਾਨ ਹੱਲਾ, ਆਓ ਪਹਿਲਵਾਨ ਜੀ ਵਿੱਚ, ਤੇ ਨਾਲ ਸੋਨੀ ਸੋਨੀ ਪਹਿਲਵਾਨ ਜੀ ਸਿਉੜਾ।
ਪੁਸ਼ਪਿੰਦਰ ਦੇ ਦਰਮਿਆਨ ਵੀ ਕੁਸ਼ਤੀ ਬਹੁਤ ਵਧੀਆ। ਲਓ ਰਾਜੂ ਦੀ ਵੀ ਅੱਜ ਦੇ ਸਮੇਂ ਦੇ ਵਿੱਚ ਤੂਤੀ ਬੋਲਦੀ ਆ। ਇਸ ਸੀਜ਼ਨ ਦੇ ਵਿੱਚ ਇਸ ਪਹਿਲਵਾਨ ਨੇ ਪੰਦਰਾਂ ਮੋਟਰਸਾਈਕਲ ਜਿੱਤਿਆ ਔਰ ਦਸ ਬੁਲਟ ਤੇ ਛੇ ਝੋਟੀਆਂ ਰਾਜੂ ਦੀਆਂ ਇਸ ਸੀਜ਼ਨ ਦੇ ਵਿੱਚ ਹੈ। ਵਾਕਿਆ ਵਧੀਆ ਮੱਲਾਂ ਦੇ ਨਾਲ ਕੁਸ਼ਤੀਆਂ ਦਿਖਾਈਆਂ। ਸਮੇਂ ਦੀ ਬਾਤ ਹੋਣੀ ਹੈ, ਕੌਣ ਜਿੱਤਦਾ ਕੌਣ ਹਾਰਦਾ ਹੈ। ਭਲਵਾਨ ਜੀ, ਜੇ ਕੁਸ਼ਤੀ ਛੁੱਟ ਗਈ ਤਾਂ ਵਿਚਾਲੇ ਲਿਆਇਓ ਜਦੋਂ ਛੁੱਟ ਗਈ। ਹਾਲੇ ਨਾ ਜੀ।
ਆਜੋ ਸੋਨੀ ਪਹਿਲਵਾਨ ਜੀ, ਸੋਨੀ ਪਹਿਲਵਾਨ ਜੀ ਸਿਉੜਾ, ਤੇ ਨਾਲ ਹੀ ਬੇਨਤੀ ਆ ਜੱਸਾ ਪਹਿਲਵਾਨ ਜੀ ਪੱਟੀ, ਉਹ ਵੀ ਤਿਆਰ ਬਰ ਤਿਆਰ ਰਹਿਣ।
ਬਾਈ ਪਹਿਲਵਾਨ Jassa Patti ਜੀ ਔਰ ਭੋਲੂ ਪਹਿਲਵਾਨ ਅਖਾੜੇ ਵਿੱਚ ਆ ਜਾਓ ਫੋਟੋ ਕਰਾਉਣ ਦੇ ਲਈ। ਪਹਿਲਵਾਨ ਅਮਰੀਕ ਸਿੰਘ ਜੀ ਵੱਲੋਂ ਬੇਨਤੀ ਆ।
ਪਹਿਲਵਾਨ ਹੱਲਾ ਬਾਬਾ ਇੰਦਰਨਾਥ ਜੀ ਦਾ ਤਿਆਰ ਕੀਤਾ ਪਹਿਲਵਾਨ ਹੈ, ਇਹ ਵੀ ਬਹੁਤ ਵਧੀਆ ਕੁਸ਼ਤੀ ਹੈ।
ਹਲੋ, ਓਹੋ
ਜ਼ੋਰਦਾਰ ਤਾੜੀ ਮਾਰੋ ਇਹਨਾਂ ਪਹਿਲਵਾਨਾਂ ਦੇ ਨਾਂ ਤੇ ਬਣਾ ਕੇ ਜੀ।
ਬਾਈ ਪਹਿਲਵਾਨ Jassa Patti ਜੀ ਔਰ ਭੋਲੂ। ਓਹੋ, ਓ ਬੱਲੇ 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 ਬੱਲੇ।
ਓ ਬੱਲੇ ਬੱਲੇ ਬੱਲੇ, ਨਹੀਂ ਰੀਸਾਂ
ਲਓ ਰਾਜੂ ਤੇ ਪੁਸ਼ਪਿੰਦਰ ਆਲਮਗੀਰ, ਸਮੇਂ ਦੀ ਬਾਤ ਹੈ, ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਮੁੱਲ ਪੈਣ ਸਰੀਰਾਂ ਦੇ,
ਜਿੰਨਾ ਲਾਈਆਂ ਮਿਹਨਤਾਂ ਉੱਠ ਕੇ, ਲੈ ਜਨ ਭਰਿਆ ਮੇਲਾ ਲੁੱਟ ਕੇ,
ਧੰਨ ਜੋਰ ਜਵਾਨਾਂ ਦਾ, ਇਹ ਅੜੀਅਲ ਘੋੜੇ ਨੇ,
ਯਾਰਾ ਕਰ ਹੀ ਜਾਂਦੇ ਮਨਮਾਨੀ,
ਉਹ ਰਾਜੇ ਖੇਲੇ ਹੱਟ ਪਾਸੇ, ਪਾਉਂਦੀ ਫਿਰੇ ਜਵਾਨੀ।
ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਵਾਕਿਆ ਚੱਲਦੀ ਹੋਈ ਕੁਸ਼ਤੀ, ਇੱਕ ਪਾਸੇ ਰਾਜੂ ਐ।
ਫਲਾਂ ਜੀ ਆਜੋ ਤੁਸੀਂ। ਬਾਬਾ ਜੀ ਨੂੰ ਇੱਕ ਮਿੰਟ ਹੀਰੇ, ਬਾਬਾ ਜੀ ਨੂੰ ਬੇਨਤੀ ਆ ਮਹਾਂਪੁਰਸ਼ਾਂ ਨੂੰ, ਜੱਸਾ ਭਲਵਾਨ ਜੀ ਬਾਬਾ ਜੀ ਤੋਂ ਆਸ਼ੀਰਵਾਦ ਲੈਣਾ। ਹਾਂ ਦੋਨੋਂ ਪਹਿਲਵਾਨ ਜੀ। ਬਾਈ ਜਿਹੜੇ ਵੀਰਾਂ ਨੇ ਉੱਪਰੋਂ ਪੈਸੇ ਲਾਏ ਆ, ਕੁਛ ਕੁ ਤਾਂ ਮੇਰੇ ਕੋਲ ਪੁੱਜ ਗਏ ਆ, ਕੁਛ ਕੁ ਮੇਰੇ ਵੀਰਾਂ ਨੇ ਜਿਹੜੇ ਲਾਏ ਆ ਭੁਪਿੰਦਰ ਵਾਲੀ ਕੁਸ਼ਤੀ ਪਰ ਉਹ ਪੁੱਜਦੇ ਕਰ ਦਿਓ।
ਲਓ ਬੱਲੇ ਬੱਲੇ, ਇਹ ਰਾਜੂ ਪਹਿਲਵਾਨ ਰਾਈਏ ਵਾਲ ਉੱਪਰਲੀ ਸਾਈਡ। ਦੇਖਦੇ ਆ ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਮੱਝਾਂ ਸਾਲ ਸਾਲ ਚੁੰਗੀਆਂ ਨੇ ਬੂਰੀਆਂ, ਮਾਂ ਨੇ ਕੁੱਟ ਕੁੱਟ ਕੇ ਖਵਾਈਆਂ ਮੈਨੂੰ ਚੂਰੀਆਂ। ਕਿ ਜਦੋਂ ਲਾਈ ਦਾ ਥੋੜੀ ਸੱਟ ਮਹਿਸੂਸ ਕਰ ਰਿਹਾ ਪਹਿਲਵਾਨ।
ਇੱਕ ਵਾਰ ਜੱਸੇ ਪਹਿਲਵਾਨ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰੋ ਜੀ। ਜੱਸਾ ਪਹਿਲਵਾਨ ਪੱਟੀ, ਹਿੰਦ ਕੇਸਰੀ ਇੰਟਰਨੈਸ਼ਨਲ ਸਲਵਿੰਦਰ ਸਿੰਘ ਸਿੰਦਾ ਪਹਿਲਵਾਨ ਜੀ ਚੂਚਲੇਵਾ, ਉਹਨਾਂ ਦਾ ਪੁੱਤਰ ਭਾਨੇ ਪਹਿਲਵਾਨ ਦਾ ਤਿਆਰ ਕੀਤਾ ਪਹਿਲਵਾਨ ਹੈ ਜੀ।
ਔਰ ਬਹੁਤ ਬਹੁਤ ਧੰਨਵਾਦ। ਹੈਲੋ, ਉਧਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਜਗਵਿੰਦਰ ਸਿੰਘ ਜੀ ਰਾਹਿਲ ਆ ਸਰਪੰਚ ਸਾਹਿਬ ਹੈਬਤਪੁਰ ਵਾਲੇ ਲਾਈਵ ਜੁੜੇ ਹੋਏ ਆ, ਨਾਲੇ ਜਸਕਿੰਦਰ ਸਾਡਾ ਵੀਰ ਆ ਇਸ Kushti dangal ਦੇ ਨਾਲ ਲਾਈਵ ਜੁੜੇ ਆ Dangal ਕਮੇਟੀ ਹੈਬਤਪੁਰ, ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਆਖਦੇ ਆ।
ਵਾਹ ਜੀ ਵਾਹ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਾਈ ਬਲਬੀਰ ਸਿੰਘ ਜੀ ਲੰਬੜਦਾਰ ਸਾਹਿਬ, ਬਿੱਟੂ ਥਾਣੇਦਾਰ ਸਾਹਿਬ ਜੀ ਪੰਜਾਬ ਪੁਲਿਸ, ਸਾਹਿਬ ਸਿੰਘ ਜੀ ਬਿਰਕ ਸਾਹਿਬ ਹਿੰਮਤਗੜ੍ਹ Dangal ਕਮੇਟੀ ਤੋਂ ਪਹੁੰਚੇ ਨੇ। ਤਿੰਨ ਤੀਸਰੇ ਮਹੀਨੇ ਦੀ ਪੰਜ ਤਰੀਕ ਨੂੰ ਬਹੁਤ ਵੱਡਾ Kushti dangal ਕਰਵਾਇਆ ਜਾਣਾ ਹੈ।
ਉਹ ਘੁੰਮ ਕੇ ਘੁੰਮ ਕੇ ਘੁੰਮ ਕੇ, ਬੱਲੇ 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 ਬੱਲੇ,
ਕੁਸ਼ਤੀ ਪ੍ਰੇਮੀ ਦਾ ਪਹਿਲਵਾਨ ਜੀ ਨੋਟ ਕਰੋ ਜੀ।
ਓ ਬੱਲੇ ਬੱਲੇ ਬੱਲੇ,
ਓਹੋ ਰਾਜੂ ਤੇ ਪੁਸ਼ਪਿੰਦਰ। ਬਾਈ ਦਰਸ਼ਕੋ ਤਾੜੀਆਂ ਤੂੜੀਆਂ ਲਾ ਦਿਓ ਜੇ ਆਨੰਦ ਆਉਂਦਾ ਕੁਸ਼ਤੀ ਦਾ। ਹਾਂ ਵੀਰੇ ਬੋਲੋ।
ਕਹਿੰਦਾ ਏਕਤਾ ਦੇ ਵਿੱਚ ਬਲ ਹੁੰਦਾ। ਐਨ ਜੇ ਗੱਲ ਕਰੀਏ ਬੱਲੇ ਬੱਲੇ ਕਰਵਾਈ ਆ ਪ੍ਰਬੰਧਕ ਕਮੇਟੀ ਨੇ।
ਕੱਲਾ ਕੱਲਾ ਆ ਹੀਰੇ, ਇੱਕ ਮਿੰਟ ਮਾੜਾ ਦੇ ਸਮਾਂ। ਲਓ ਅਗਲੇ ਸਾਲ ਇਹਨਾਂ ਵੀਰਾਂ ਵੱਲੋਂ ਇਕੱਤੀ ਹਜ਼ਾਰ ਦਿੱਤਾ ਜਾਣਾ। ਗੁਰਦਿੱਤ ਭੁਰਥਲਾ, ਸੁੱਖ ਢੀਂਡਸਾ, ਗੁਰਜਾਲ ਟਵਾਣਾ, ਅਰਸ਼ ਭੁਰਥਲਾ, ਇਹਨਾਂ ਵੀਰਾਂ ਵੱਲੋਂ ਭਵਾਨੀ ਦੇ ਯਾਰਾਂ ਵੱਲੋਂ ਅਗਲੇ ਸਾਲ ਇਕੱਤੀ ਹਜ਼ਾਰ ਰੁਪਏ ਜਿਹੜਾ ਇਸ Kushti dangal ਵਿੱਚ ਦਿੱਤਾ ਜਾਣਾ। ਬਹੁਤ ਬਹੁਤ ਧੰਨਵਾਦ ਹੈ। ਪਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਪਹਿਲਵਾਨਾਂ ਦਰਮਿਆਨ ਪੰਦਰਾਂ ਮਿੰਟ ਦਾ ਸਮਾਂ ਦੇ ਦਿਓ ਜੀ। ਸਰਦਾਰ ਸੁਖਵੀਰ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਬੇਨਤੀ ਆ, ਪੰਦਰਾਂ ਮਿੰਟ ਦੇ ਵਿੱਚ ਅਖਾੜਾ ਕਲੀਅਰ। ਹੋ ਆਏ ਆ ਰਾਜੂ ਰਾਈਏਵਾਲ,
ਵਾਹ ਜੀ ਵਾਹ, ਇਹ ਆ ਰਾਜੂ ਪਹਿਲ ਪਹਿਲਵਾਨ ਰਾਈਏਵਾਲ। ਉਧਰ ਤਹਿ ਦਿਲੋਂ ਧੰਨਵਾਦ ਕਰਦੇ ਆ ਸਰਦਾਰ ਗੁਰਜੰਟ ਸਿੰਘ ਜੀ, ਸਰਦਾਰ ਗੁਰਜੰਟ ਸਿੰਘ ਜੀ ਬਿਰਦਨੋਂ।
ਬੁਲਾ ਦੋ, ਤੁਹਾਡੇ ਸਾਹਮਣੇ ਸਿਰੇ ਦੀ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਆ।
ਵਾਹ ਬਈ ਵਾਹ। ਲਓ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਪਹਿਲਵਾਨਾਂ ਦਰਮਿਆਨ ਬਹੁਤ ਬਹੁਤ ਧੰਨਵਾਦ ਕਰਦਾ ਇੱਕ ਵਾਰ ਫਿਰ ਤੋਂ ਸਾਡਾ ਵੀਰ ਸੋਨੀ ਹਰਿਆਣਾ, ਵੱਡਾ ਪਿਆਰ ਹੈ ਬਾਈ ਸੁਖਵੀਰ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਨਾਲ ਇੱਕ ਵਾਰ ਸਲਾਮੀ ਦੇ ਮਾੜੇ ਸੁਖਵੀਰ, ਸੌਰੀ ਸੋਨੀ ਵੀਰ, ਬਹੁਤ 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 ਬਹੁਤ। ਇੱਕ ਮਿੰਟ ਆ ਜਾ ਸੁਖਵੀਰ ਬਾਈ, ਤੂੰ ਆ ਜਾ ਮਾੜਾ ਵਿੱਚ। ਸੁਖਵੀਰ ਸਰਪੰਚ ਸਾਹਿਬ, ਸੁਖਵੀਰ ਸਿੰਘ ਜੀ ਸਰਪੰਚ।
ਉਹ ਬੱਲੇ ਬੱਲੇ ਬੱਲੇ, ਇੱਧਰ ਚੱਲਦੀ ਹੋਈ ਕੁਸ਼ਤੀ, ਇੱਕ ਪਾਸੇ ਜੱਸਾ ਪਹਿਲਵਾਨ ਪੱਟੀ, ਹਿੰਦੁਸਤਾਨ ਦਾ ਸੁਪਰਸਟਾਰ ਪਹਿਲਵਾਨ, ਤੇ ਦੂਜੇ ਪਾਸੇ ਹਾਂਜੀ ਬਈ
ਹਲੋ ਯਾਰ, ਇੱਕ ਆ ਬੱਚੀ ਹੈ ਆ ਵਿੱਚ ਨੂੰ ਜਾਏ ਪੁੱਤਾਂ। ਬਾਈ ਇੱਕ ਬੇਨਤੀ ਹੈ, ਇੱਕ ਹੋ ਜਾਵੇ ਤੇ ਸੋਨੀ ਔਰ ਵੀਰ ਉਹਨਾਂ ਵੱਲੋਂ ਅਗਲੇ ਸਾਲ ਝੰਡੀ ਲਈ ਵੀ ਵਧੀਆ ਯੋਗਦਾਨ ਦਿੱਤਾ ਜਾਣਾ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ,
ਜੈਕਾਰਾ ਬਾਬਾ ਨਮੋਨਾਥ ਜੀ ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈ।
ਬਹੁਤ ਬਹੁਤ ਧੰਨਵਾਦ ਹੈ ਪਹਿਲਵਾਨ Jassa Patti ਤੇ ਭੋਲੂ ਪਹਿਲਵਾਨ ਇੰਦੌਰ।
ਹੈਲੋ,
ਇੱਕ ਮਿੰਟ ਆਇਆ ਸਰਪੰਚ ਤੋਂ।
ਲਓ ਏਕਤਾ ਦੇ ਵਿੱਚ ਬਲ ਹੁੰਦਾ। ਐਨ ਜੇ ਗੱਲ ਕਰੀਏ ਬੱਲੇ ਬੱਲੇ ਕਰਵਾਈ ਆ ਪ੍ਰਬੰਧਕ ਕਮੇਟੀ ਨੇ ਕਿ ਪਾਰਟੀ ਬਾਜੀ ਤੋਂ ਉੱਤੇ ਉੱਠ ਪੈਰ ਧਰਨਾ ਮਾਨ ਕਰਨਾ ਪੈਂਦਾ ਏ।
ਹਲੋ
ਉਹ ਬੇਨੀਤੇ ਨਹੀਂ ਹੋਈਦਾ, ਨੀਤ ਰੱਜਣੀ ਚਾਹੀਦੀ, ਜੇ ਕੁਸ਼ਤੀਆਂ ਵਧੀਆ ਲੱਗੀਆਂ ਤਾਂ ਪ੍ਰਬੰਧਕ ਕਮੇਟੀ ਦੇ ਨਾਂ ਤੇ ਖੁੱਲ ਕੇ ਤਾੜੀ ਵੱਜਣੀ ਚਾਹੀਦੀ।
ਲਓ
ਜੇ ਕੁਸ਼ਤੀਆਂ ਵਧੀਆ ਲੱਗੀਆਂ ਤਾਂ ਅਮਰੀਕ ਪਹਿਲਵਾਨ ਜੀ ਦੀ ਰੌਣੀ ਦੇ ਨਾਂ ਤੇ ਖੁੱਲ ਕੇ ਤਾੜੀ ਵੱਜਣੀ ਚਾਹੀਦੀ।
ਵੱਜਣੀ ਚਾਹੀਦੀ। ਲਓ ਭਲਵਾਨ ਜੀ, ਇੱਕ ਵਾਰ ਦਿਓ ਸਲਾਮੀ ਖਾੜੇ ਨੂੰ।
ਵਾਕਿਆ
ਪਹਿਲਵਾਨ ਅਮਰੀਕ ਸਿੰਘ ਜੀ ਰੌਣੀ, ਸੁਖਵੀਰ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਬੇਨਤੀ ਹੈ। ਪਹਿਲਵਾਨ ਅਮਰੀਕ ਸਿੰਘ ਜੀ ਰੌਣੀ, ਇੱਕ ਵਾਰ ਮਾੜਾ ਉੱਠਿਓ ਵਿੱਚ ਨੂੰ, ਕਹਿੰਦੇ ਇੱਕ ਵਾਰ ਪਵਾ ਦਿਓ ਸਾਂਝ ਸਰਪੰਚ ਸਾਹਿਬ ਉਹਨਾਂ ਵੱਲੋਂ।
ਇੱਕ ਮਿੰਟ, ਇੱਕ ਮਿੰਟ, ਮੈਨੂੰ ਮੈਨੂੰ ਤਾਂ ਜਿਹਾ ਆਇਆ ਹੋਇਆ, ਖੜ ਜਾ।
ਇਹ ਅੱਛਾ ਜੀ।
ਕਹਿੰਦੇ ਇੱਕ ਦਿਨ ਪਿੰਗਲਾ ਚੜਦਾ ਚੜਦਾ ਪਰਬਤ ਚੜ ਜਾਂਦਾ, ਉਹ ਸੂਰਮਾ ਨਹੀਂ ਗਦਾਰ ਹੈ ਜੋ ਰਣ ਵਿੱਚ ਡਰ ਜਾਂਦਾ। ਲਗਨ ਨਾਲ ਕੀਤੀ ਮਿਹਨਤ ਕਦੇ ਬੇਕਾਰ ਨਹੀਂ ਹੁੰਦੀ, ਜੋ ਜੀਦਾਰੀ ਨਾਲ ਲੜਦੇ ਰਣ ਵਿੱਚ ਉਹਨਾਂ ਦੀ ਕਦੇ ਹਾਰ ਨਹੀਂ ਹੁੰਦੀ। ਮਾਰ ਦੋ ਤਾੜੀ।
ਜੈਸਮੀਨ ਸਰਪੰਚ ਤੇ ਰੋਬਨ ਵੀਰ ਉਹਨਾਂ ਵੱਲੋਂ ਗਿਆਰਾਂ ਸੌ ਰੁਪਏ ਜੱਸਾ ਪਹਿਲਵਾਨ ਜੀ ਪੱਟੀ ਵਾਲੀ ਕੁਸ਼ਤੀ ਉੱਪਰ ਹੈ। ਰਾਜੂ ਯਾਰ ਆਪਣੇ ਪੈਸੇ ਲੈ ਜਾ। ਪਹਿਲਵਾਨ ਅਮਰੀਕ ਸਿੰਘ ਜੀ ਰੌਣੀ, ਇੱਕ ਵਾਰ ਆਜਾ, ਤੂੰ ਵੀ ਆਜਾ ਸਰਪੰਚ ਨਾਲ ਹੀ ਹੁਣ। ਲਓ ਇੱਕ ਵਾਰ ਦੇਖੋ, ਦੱਸਣ ਦੀ ਤਾਂ ਲੋੜ ਨਹੀਂ ਭਲਵਾਨ ਜੀ ਉਹਨਾਂ ਵੱਲ ਬਾਰੇ, ਇੱਕ ਵਾਰ ਜ਼ੋਰਦਾਰ ਤਾੜੀਆਂ ਲਾਓ ਭਲਵਾਨ ਜੀ ਉਹਨਾਂ ਬਾਰੇ ਖਿੱਚ ਕੇ। ਸਾਰੀ ਸੰਗਤ ਨੂੰ ਬੇਨਤੀ ਹੈ, ਸਾਰੀ ਜ਼ਿੰਦਗੀ ਇਹਨਾਂ ਨੇ ਭਲਵਾਨੀ ਨੂੰ ਸਮਰਪਿਤ ਹੈ। ਔਰ ਇੱਕ ਬੇਨਤੀ ਹੈ ਬਲਵਿੰਦਰ ਉਹਨਾਂ ਵੀਰ ਉਹਨਾਂ ਵਾਸਤੇ, ਸੁਖਵੀਰ ਸਿੰਘ ਜੀ ਸਰਪੰਚ ਉਹਨਾਂ ਵਾਸਤੇ ਵੀ ਜ਼ੋਰਦਾਰ ਤਾੜੀਆਂ ਲਾ ਦਿਓ। ਇਹ ਵਿਆਹ ਤੋਂ ਵੀ ਵੱਡਾ ਕਾਰਜ ਹੁੰਦਾ ਹੈ। ਦੇਖੋ ਅਗਲੇ ਸਾਲ ਤਾਂ ਮੈਨੂੰ ਖਿਆਲ ਹੈ ਪੰਦਰਾਂ ਵੀਹ ਲੱਖ ਤੋਂ ਉੱਪਰ ਬਜਟ ਟੱਪ ਜਾਣਾ। ਤੇ ਬਹੁਤ ਵਧੀਆ Dangal ਹੋਇਆ। ਇੱਕ ਵਾਰ ਇਹਨਾਂ ਵੀਰਾਂ ਦੀ ਹੌਸਲਾ ਅਫਜ਼ਾਈ ਲਈ ਸਾਰੇ ਖਿੱਚ ਕੇ ਤਾੜੀਆਂ ਲਾ ਦਿਓ। ਬਹੁਤ ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ। ਲਓ ਇੱਧਰ ਜੱਸਾ ਪੱਟੀ ਵਾਲਾ
ਬੱਲੇ ਬੱਲੇ ਬੱਲੇ, ਇਹ ਜੱਸਾ ਪਹਿਲਵਾਨ ਪੱਟੀ ਇਸ ਕੁਸ਼ਤੀ ਵਿੱਚੋਂ ਜਿੱਤ ਪ੍ਰਾਪਤ ਕਰ ਗਿਆ, ਇਸ ਕੁਸ਼ਤੀ ਵਿੱਚੋਂ ਜਿੱਤ ਪ੍ਰਾਪਤ ਕਰ ਗਿਆ।
ਕੁਸ਼ਤੀ ਜਿੱਤ ਪ੍ਰਾਪਤ ਕਰ ਗਿਆ। ਬਹੁਤ
ਭਾਨੇ ਪਹਿਲਵਾਨ ਜੀ ਦਾ ਤਿਆਰ ਕੀਤਾ ਹੋਇਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਅੰਦਰ ਹੋ ਜਾਓ ਸੋਨੀ ਪਹਿਲਵਾਨ ਜੀ, ਅੰਦਰ ਸੋਨੀ ਪਹਿਲਵਾਨ ਜੀ ਅੰਦਰ।
ਮਾਂ ਜੀਸਨ ਵੀਰਾਂ ਨੂੰ ਬੇਨਤੀ ਹੈ।